ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB vlogger channel ਦੇ ਵਿੱਚ ਤੇ ਅੱਜ ਦੀ ਵੀਡੀਓ ਵਿੱਚ ਵੀ ਸਾਰਿਆਂ ਦਾ ਸਵਾਗਤ ਆ। ਇਹ ਗਾਇਸ, ਅੱਜ ਸਾਨੂੰ ਹੈਗੀ ਆ ਛੁੱਟੀ ਤੇ ਅੱਜ ਸਾਡੇ ਸਕੂਲੇ ਤੀਆਂ ਦਾ ਫੰਕਸ਼ਨ ਆ, ਇਸ ਕਰਕੇ ਮੁੰਡਿਆਂ ਨੂੰ ਬੁਲਾਇਆ ਨਹੀਂ ਆ, ਨਾ ਆਪਾਂ ਜਾਣਾ ਹੀ ਆ ਗਾਇਸ। ਛੁੱਟੀ, ਆਪਾਂ ਮੌਜਾਂ ਲੁੱਟਦੇ ਘਰੇ। ਤੇ ਹੁਣ ਮੈਂ ਰੋਟੀ ਖਾਣ ਲੱਗਾ ਹਾਂ ਗਾਇਸ। ਸਵੇਰ ਦੇ ਵੱਜ ਗਏ ਨੇ ਕੁਝ ਦਸ ਤੇ ਗਾਇਸ ਮੈਂ ਸਾਢੇ ਕੁ ਅੱਠ ਵਜੇ ਉੱਠ ਗਿਆ ਹਾਂ ਨਹਾ ਧੋ ਕੇ ਤੇ ਪਾਠ ਪੂਠ ਕਰਕੇ, ਤੇ ਹੁਣ ਮੈਂ ਕਿਹਾ ਚੱਲ ਵਲੋਗ ਦੀ ਸਟਾਰਟਿੰਗ ਕਰ ਦਈਏ। ਤੇ ਕੱਲ ਦਾ ਵਲੋਗ ਸ਼ਾਇਦ ਪੈ ਗਿਆ ਹੋਣਾ ਆ, ਜਿੱਥੇ ਆਪਾਂ ਬਾਬੇ ਬਾਬੇ ਬਕਾਲੇ ਗਏ ਹਾਂ। ਤੇ ਹੁਣ ਗਾਇਸ ਰੋਟੀ ਖਾ ਕੇ ਤੁਹਾਨੂੰ ਮਿਲਦਾ ਆ, ਬਾਏ। ਬਹਿ ਕੇ ਦਿਆਂ ਆ ਸਕੂਲ ਦਾ ਕੰਮ ਕਰਨਾ ਤੇ ਮੈਂ ਸੋਚਣ ਡਿਆ ਹਾਂ ਕਿ ਰੋਟੀ ਪਾਣੀ ਖਾ ਕੇ ਨਾ ਤੇ ਸ਼ਰਧਾਈ ਬਣਾਈ, ਤੇ ਸ਼ਰਧਾਈ ਦਾ ਸਮਾਨ ਮੈਂ ਭੇਜਤਾ ਆ। ਤੇ ਹੁਣ ਰੋਟੀ ਰਾਟੀ ਖਾ ਕੇ ਨਾ ਫਿਰ ਸ਼ਰਧਾਈ ਬਣਾਉਂਦੇ ਆ ਤੇ ਸ਼ਰਧਾਈ ਪੀਂਦੇ ਆ। ਔਰ ਆਪਣਾ ਬੈਗ ਤੇ ਲਾਈਵ ਸਟ੍ਰੀਮ ਗਾਇਸ ਮੈਂ ਪਹਿਲੋਂ ਕਰ ਲਈ ਸੀ ਤੇ ਪ- ਮਤਲਬ ਪੜ੍ਹਾਈ ਤੋਂ ਪਹਿਲੋਂ ਘੰਟਾ ਇੱਕ ਹੋ ਗਿਆ ਲਾਈਵ ਸਟ੍ਰੀਮ ਕੀਤੇ ਨੂੰ, ਤੇ ਚੈੱਕ ਕਰ ਲਿਓ। ਕੀਤੀ ਮੈਂ ਗੇਮ ਖੇਡਦਾ, ਮੈਂ ਚੱਲ ਗੇਮ ਵਲੋਗ ਬਣਾਉਣੀ ਤੇ ਆ ਗੇਮ ਵੀ ਖੇਡ ਲਈਏ, ਕੀ ਕਰਨਾ ਵਿਹਲੇ ਬਹਿ ਕੇ ਟਾਈਮ ਪਾਸ ਕਰ ਲਿਆ। ਤੇ ਹੁਣ ਆਪਾਂ ਮਾੜਾ ਜਿਹਾ ਰਹਿੰਦੇ ਆ, ਰਹਿ ਗਿਆ ਕੰਮ ਕਰਦੇ ਆ, ਮਾੜਾ ਨਹੀਂ। ਹਾਏ ਤੇ ਪਤਾ ਨਹੀਂ ਕਿੰਨੇ ਚੈਪਟਰ, ਦੋ ਕਿ ਤਿੰਨ ਪਏ ਆ, ਉਹ ਕਰਦੇ ਆ, ਫਿਰ ਤੁਹਾਨੂੰ ਮਿਲਦੇ ਆ। ਬਾਏ ਗਾਇਸ। ਗਾਇਸ ਹੁਣ ਬਣਾਉਣ ਲੱਗਾ ਸ਼ਰਦਾਈ ਆ, ਇਹਦੇ ਵਿੱਚ ਸਾਰਾ ਸਮਾਨ ਭੇਂ ਕੇ ਰੱਖਿਆ ਤੇ ਹੁਣ ਪੀਣਾ ਸ਼ਰਦਾਈ ਤੇ ਪਹਿਲਾਂ ਸਾਰਾ ਸਮਾਨ ਰੈਡੀ ਕਰ ਲਈਏ, ਫਿਰ ਬਣਾਉਂਦੇ ਆ ਗਾਇਸ। ਗਾਇਸ ਚੈੱਕ ਕਰੋ, ਆਪਣਾ ਸਾਰਾ ਮਟੀਰੀਅਲ ਰੈਡੀ ਆ ਤੇ ਇਹਨੂੰ ਵੀ ਚੰਗੀ ਤਰ੍ਹਾਂ ਸੁਕਾ ਲਿਆ, ਸੁਕਾ ਲਿਆ ਨੂੰ ਭੇਜ ਲਿਆ ਤੇ ਮਿੱਠਾ ਵੀ ਇਹਦੇ ਵਿੱਚ ਪਾ ਲਿਆ। ਆਹ ਹੋਏਗਾ ਪਾਣੀ ਜਿਹੜਾ ਬਚਿਆ। ਹੁਣ ਆਪਾਂ ਲਾਚੀਆਂ ਪਾਉਂਦੇ ਹਾਂ, ਇਲਾਇਚੀਆਂ ਤੇ ਲਾਚੀਆਂ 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 ਲਾਚੀਆਂ। ਆਹ ਵੱਡੀਆਂ ਲਾਚੀਆਂ ਐਵੇਂ ਨਹੀਂ ਲੈਣੀਆਂ, ਆਹ ਦੂਜੀਆਂ ਲਾਚੀਆਂ ਇਹ ਵੀ ਨਹੀਂ ਲੈਣੀਆਂ, ਆਹ ਲਾਚੀਆਂ ਲੈਣੀਆਂ। ਇੱਕ, ਦੋ, ਆਉਂਦੇ ਜਿੰਨੀਆਂ ਹੱਥ ਆਉਂਦੀਆਂ ਬ్రో। ਚਲੋ ਆਹ ਦੋ ਤਾਂ ਪਾਈਆਂ ਹਾਂ ਪਹਿਲਾਂ। ਓਏ ਹੱਥ 'ਚ ਨਹੀਂ ਆਉਣਾ। ਤਿੰਨ, ਚਾਰ ਤੇ ਪੰਜ, ਛੇ ਤੇ ਸੱਤ, ਅੱਠ ਕੁ ਪਾ ਲਈਏ ਗਾਇਸ, ਬੜੀਆਂ ਸੱਤ ਪੈ ਗਈਆਂ। ਇਹ ਆ ਛੇ, ਸੱਤ ਤੇ ਅੱਠ। ਚੱਲ ਬੜੀਆਂ ਇੰਨੀਆਂ ਕੁ ਪਾ ਕੇ ਲਾਚੀਆਂ ਤੇ ਹਰਾ ਹਰਾ ਕਰ ਦੇਣਾ ਸਾਰਾ ਸਮਾਨ। ਸੌਂਫ ਪਾ ਦੀ, ਜਵੈਣ ਨਹੀਂ ਪਾਈ ਦੀ, ਬਸ ਸੌਂਫ ਪਾ ਤੀ ਆ। ਜਵੈਣ ਪਾ ਕੇ ਜਲੂਸ ਨਹੀਂ ਕੱਢਣਾ।
ਹੁਣ ਆਪਾਂ ਇਹਨੂੰ ਕਰਦੇ ਆ ਬੰਦ ਤੇ ਬਣਾ ਕੇ ਮਿਲਦੇ ਆ ਗਾਈਸ। ਹੁਣ ਪੀਨੇ ਬਣਾ ਕੇ, ਬਾਏ। ਆ ਮਿਕਸੀ ਦਾ ਤੇ ਹੋ ਚੁੱਕਾ ਕਾਂਡ, ਤੇ ਆ ਜਿਹੜਾ ਆ ਘੁੰਮਣਾ ਬੰਦ ਹੋ ਚੁੱਕਾ ਏ, ਟੁੱਟ ਚੁੱਕਿਆ ਸੀ, ਆ ਟੁੱਟ ਚੁੱਕਿਆ ਆ। ਹੁਣ ਆ ਵੱਡੀ ਦੇ ਯੂਜ਼ ਤੋਂ ਹੁੰਦਿਆ ਆ ਤੇ ਇਹ ਚ ਠੰਡਾ ਮਤਲਬ ਮਿੱਠਾ ਘੋਲ ਕੇ ਰੱਖਿਆ। ਹੁਣ ਆਪਾਂ ਬਣ ਜੂਗੀ, ਫੇਰ ਵਿਖਾਵਾਂਗੇ। ਸ਼ਰਦਾਈ ਬਣ ਚੁੱਕੀ ਹੈ, ਛਾਨਣਾ ਵੀ ਲੱਗ ਚੁੱਕਾ ਹੈ ਤੇ ਫਰਿੱਜ 'ਚ ਰੱਖਤੀ ਹੈ ਸ਼ਰਦਾਈ ਬਣਾ ਕੇ। ਤੇ ਆ ਰਹੀ ਗਾਇਸ ਸ਼ਰਦਾਈ, ਤੇ ਇਹਨੂੰ ਹੁਣ ਪੀਨੇ ਆ। ਤੇ ਆ ਰਿਹਾ ਛਾਨਣਾ ਜਿਹੜਾ ਲਾਇਆ, ਜਿਹੜਾ ਵੇਸਟ ਮਟੀਰੀਅਲ ਬਚਿਆ ਆ। ਤੇ ਇਹ ਗਾਇਸ ਹੁਣ ਆਪਾਂ ਵੇਸਟ ਨਹੀਂ ਕਰਦੇ ਨੇ ਹਰ ਇੱਕ ਚੀਜ਼ ਨੂੰ, ਇਹਨੂੰ ਸਬਜ਼ੀ 'ਚ ਪਾਵਾਂਗੇ। ਚਲੋ ਗਾਇਸ, ਤੇ ਹੁਣ ਤੁਹਾਨੂੰ ਮਿਲੂੰਗਾ ਟਿਊਸ਼ਨ ਤੇ ਜਾਣ ਵਕਤ, ਜਿਹਨੂੰ ਏਦਾਂ ਮਤਲਬ ਜਾਣ ਵਕਤ ਟਿਊਸ਼ਨ ਤੇ ਮਿਲਾਂਗੇ ਗਾਇਸ, ਬਾਏ। ਸ਼ਰਦਾਈ ਪੀ ਕੇ ਲੱਗਾ ਹਾਂ ਸੌਣ, ਤੇ ਜਦੋਂ ਮੈਂ ਵੇਖਿਆ ਤਾਂ ਮੌਸਮ ਬਾਹਰ ਮੀਂਹ ਪੈਣ ਡਿਆ। ਚੈੱਕ ਕਰੋ ਗਾਇਸ, ਬਾਹਰ ਦਿਆ ਆ ਮੀਂਹ ਪੈਣ ਤੇ ਓਏ ਹੋਏ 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 ਗਾਇਸ, ਹੁਣ ਮੈਂ ਲੱਗਾ ਹਾਂ ਸੌਣ ਕਿਉਂਕਿ ਘੰਟਾ ਅਜੇ ਪਿਆ ਆ, ਡੇਢ ਘੰਟਾ ਟਿਊਸ਼ਨ ਤੇ ਜਾਣ ਨੂੰ, ਇਸ ਕਰਕੇ ਮੈਂ ਸੌਣ ਲੱਗਾ। ਤੁਹਾਨੂੰ ਮਿਲਦਾ ਗਾਇਸ ਟਿਊਸ਼ਨ ਤੇ ਜਾਣ ਵਕਤ, ਬਾਏ ਗਾਇਸ। ਗਾਇਸ ਮੈਂ ਹੁਣ ਉੱਠ ਚੁੱਕਾ ਹਾਂ ਤੇ ਉੱਠ ਕੇ ਮੈਂ ਬੰਨਣ ਲੱਗਾ ਹਰੇ ਰੰਗ ਦੀ ਪੱਗ, ਤੇ ਪੱਗ ਬੰਨ੍ਹ ਕੇ ਜਾਂਦੇ ਆ ਗਾਇਸ ਬਾਹਰ। ਤੇ ਮੈਨੂੰ ਆਇਆ ਆ ਅਨੀਕੇਤ ਦਾ ਫੋਨ, ਅਨੀਕੇਤ ਮੈਨੂੰ ਆਂਦਾ ਅੱਜ ਚੱਲਦੇ ਆ ਫਿਰ ਤੋਂ ਰੋਹਨ ਬੇਕਰੀ। ਤੇ ਵੀਡੀਓ ਦਾ ਟਾਈਟਲ ਮੈਨੂੰ ਮਿਲ ਚੁੱਕਾ ਹੈ, ਅੱਜ ਅਸੀਂ ਗਏ ਹਾਂ ਰੋਹਨ ਬੇਕਰੀ, ਤੇ ਬਸ ਟਾਈਟਲ ਸਾਨੂੰ ਮਿਲ ਚੁੱਕਾ ਹੈ, ਹੁਣ ਆਪਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈ। ਹੁਣ ਆਪਾਂ ਅੱਗੇ ਦੀ ਵੀਡੀਓ ਸਟਾਰਟ ਕਰਾਂਗੇ, ਪੱਗ ਬੰਨ੍ਹ ਲਈਏ। ਬਾਏ ਗਾਇਸ। ਗਾਇਸ ਬੰਨ੍ਹ ਲਈ ਹੈ ਪੱਗ, ਚੈੱਕ ਕਰੋ, ਓਏ ਹੋਏ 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 ਗਾਇਸ, ਪੱਗ ਬੜੀ ਸ਼ਾਨਦਾਰ ਵੱਜੀ ਹੈ, ਬਸ ਪਿੱਛੋਂ ਮਾੜੀ ਜੀ ਭੁੱਲ ਗਈ ਪੱਗ, ਪਤਾ ਨਹੀਂ ਕੀ ਗੱਲ ਹੈ, ਲੜ ਸ਼ਾਇਦ ਮੋਟਾ ਆ ਗਿਆ ਮਾੜਾ ਜਿਹਾ। ਚਲੋ ਕੋਈ ਗੱਲ ਨਹੀਂ ਗਾਇਸ। ਤੇ ਹੁਣ ਸ਼ਰਦਾਈ ਦਾ ਗਲਾਸ ਪੀਨੇ ਆ ਫਿਰ ਤੋਂ, ਫਿਰ ਤੋਂ ਸ਼ਰਦਾਈ ਦਾ ਗਲਾਸ ਪੀ ਕੇ ਤੇ ਫਿਰ ਚੱਲਦੇ ਆ ਗਾਇਸ ਥੱਲੇ ਦੁਕਾਨੇ। ਅਨੀਕੇਤ ਦੀ ਵੇਟ ਕਰਦੇ, ਜਦੋਂ ਅਨੀਕੇਤ ਆਊਗਾ ਫਿਰ ਆਪਾਂ ਚੱਲ ਜਾਂਗੇ ਚੀਜੀ ਖਾਣ। ਹੈਲੋ ਗਾਇਸ, ਤੇ ਆਪਾਂ ਬੰਨ ਲਿਆ ਪਰਨਾ ਗਾਇਸ, ਸ਼ਰਦਾਈ ਪੀ ਲਈ ਆ ਤੇ ਹੁਣ ਆਪਾਂ ਆ ਚੁੱਕੇ ਆ। ਤੇ ਅਨੀਕੇਤ ਵੀ ਆਇਆ ਹੈ, ਅਨੀਕੇਤ ਆਂਦਾ ਚੱਲ ਆਇਆ ਖਾਣ ਚੱਲੀਏ, ਤੇ ਆਪਾਂ ਚੱਲਦੇ ਆ। ਮੋਟਰਸਾਈਕਲ ਦਾ ਰੈਡੀ ਹੈ, ਚੱਲ ਪਿਆ, ਸਟਾਰਟ ਕਰ। ਮੰਮੀ ਨੂੰ ਪੁੱਛ ਰਿਹਾ, ਮੰਮੀ ਆਂਦੇ ਜਾ ਚੱਲ ਜਾ। ਤੇ ਹਾਂ ਹੁਣ ਵੱਜਿਆ ਕੈਮਰੇ ਦਾ ਅਸਲੀ ਜ਼ੂਮ, ਹੁਣ ਆਪਾਂ ਵੀ ਚੱਲਦੇ ਆ ਗਾਇਸ। ਤੇ ਚੱਲ ਬਈ ਹੁਣ ਆਪਾਂ ਮਿਲਦੇ ਗਾਇਸ ਰੋਹਨ ਬੇਕਰੀ ਦੇ ਬੂਹੇ ਜਾ ਕੇ, ਬਾਏ। ਗਾਇਸ ਆਪਾਂ ਨਵਾ ਕੇ ਆਏ ਤੇ ਤੇ ਗਾਇਸ ਹੁਣ ਆਪਾਂ ਰਿਆਨ ਬੇਕਰੀ ਤੇ ਪਹੁੰਚ ਚੁੱਕੇ ਆ। ਤੇ ਆਹ ਚੈੱਕ ਕਰੋ ਗਾਇਸ ਬੇਕਰੀ, ਹੁਣ ਆਪਾਂ ਚੱਲਦੇ ਆ ਅੰਦਰ ਤੇ ਮੰਗਾਉਂਦੇ ਆ, ਤੁਹਾਨੂੰ ਬਾਅਦ ਚ ਮਿਲਦੇ ਮੰਗਾ ਮੰਗੂ ਕੇ ਗਾਇਸ। ਬਾਏ, ਅੰਦਰ ਬਹਿਨੇ ਆ। ਕੀ ਕੀ ਮੰਗਾਉਣਾ ਹੈ?
ਕਹਿੰਦਾ ਪ੍ਰੀਮੀਅਮ ਮੰਗਾ ਲਈਏ, ਮੀਡੀਅਮ।
ਆਹੋ ਬੜਾ ਆ ਮੀਡੀਅਮ। ਹੂੰ ਹੂੰ ਵਧੀਆ। ਆਰਡਰ ਦਿਆ ਸੋਚਣ ਕੀ ਕੀ ਮੰਗਾਵਾ ਕੀ ਨਹੀਂ, ਪਤਾ ਨਹੀਂ ਕੀ ਲੱਗਾ ਗਾਇਸ, ਹੱਥ ਕਰਾਉਣਾ ਨਹੀਂ ਕਿਸੇ ਵੀ। ਹੁਣ ਵੇਖਦੇ ਆ ਜੋ ਮੰਗਾਉਂਦਾ, ਕੀ ਕਰ ਸਕਦੇ ਹਾਂ ਹੁਣ ਆਪਾਂ। ਹਰਮਨ ਨੂੰ ਬੁਲਾਇਆ, ਹਰਮਨ ਵੀ ਆਉਣ ਲੱਗਾ। ਆ ਚੈੱਕ ਕਰੋ, ਆਹੀ ਖਾਣ ਪੀਣ ਆਇਆ ਤਾਂ ਨਾਲ ਇਹਨੂੰ ਚੱਕ ਲਿਆਂਦਾ ਪਾਪੇ ਜਿਹੇ ਨੂੰ ਆਪਣੇ ਨੂੰ। ਗਾਇਸ ਹੁਣ ਆਪਾਂ ਖਾ ਲਈਏ, ਬੈਠ ਗਿਆ। ਹਰਮਨ ਵੀ ਆ ਚੁੱਕਾ ਹੈ ਤਾਂ ਆਪਣਾ ਸਾਰੇ ਜਣੇ ਆ ਚੁੱਕੇ ਨੇ, ਆਪਣਾ ਭੱਲਾ ਵੀ ਆ ਚੁੱਕਾ ਹੈ, ਸਾਰੇ ਜਣੇ ਆ ਕੇ ਬੈਠੇ ਆ। ਸਾਡੇ ਸਕੂਲ ਦਾ ਸਰ ਵੀ ਆ ਚੁੱਕਾ ਹੈ, ਰਵੀ ਸਰ। ਤੇ ਆ ਚੈੱਕ ਕਰੋ, ਨਹੀਂ ਕਿ ਤੁਹਾਨੂੰ ਲੈਣ ਦਾ ਉਹਨੂੰ ਕਰੋ। ਤੇ ਪੈਟੀਆਂ ਖਾਧੀਆਂ ਗਾਇਸ, ਮੀਂਹ ਹੁਣ ਫੇਰ ਦੈ ਪਿਆ ਆ।
ਮੀਂਹ ਆਉਂਦਾ ਗਾਇਸ।
ਤੇ ਪਤਾ ਨਹੀਂ ਗਾਇਸ, ਇੰਨੀ ਮਿਰਚ।
ਮਿਰਚ ਆ ਗਈ ਅੱਬੂ ਯਾਰ, ਦੂਜੀ ਕੋਕ ਦੀ ਬੋਤਲ ਮੰਗਾਈ ਇਹਨੇ।
ਆ ਦੂਜੀ ਕੋਕ ਦੀ ਬੋਤਲ ਦੇ ਗਾਇਸ ਇੰਨੀ ਮਿਰਚ ਸੀ, ਪੀ ਪੀ ਕੇ ਤੇ ਗਾਇਸ ਇਹਦੇ ਢਿੱਡ ਭਰ ਗਿਆ ਬੋਤਲ ਨਾਲ, ਹੋਰ ਕੋਈ ਕੰਮ ਨਹੀਂ।
ਉਹ ਕਹਿੰਦੇ ਜਨਰੇਟਰ ਬੱਤੀ ਗਈ, ਪੀਜ਼ਾ ਬਣਨ ਚ ਟਾਈਮ ਲੱਗਣਾ।
ਆ ਬੱਤੀ ਗਈ ਤੇ ਆਂਦੇ ਜਨਰੇਟਰ ਅਜੇ ਹੋਣ ਦਿਆ ਚਾਲੂ, ਤੇ ਹੌਲੀ ਹੌਲੀ ਓਵਨ ਗਰਮ ਹੋਊਗਾ ਤੇ ਫਿਰ ਪੀਜ਼ਾ ਮੰਗਾਇਆ।
ਤੇਰਾ ਗਲਾਸ ਕਿਹੜਾ ਵਾ, ਮੇਰਾ ਕਿਹੜਾ?
ਮੇਰਾ ਆਇਆ ਤੇ ਤੇਰਾ ਨਹੀਂ, ਤੇ ਫਿਰ ਮੰਗਾ ਲਾ, ਹੋਰ ਕੀ ਆ।
ਨਹੀਂ, ਉਹਨਾਂ ਨੇ ਕਹਿਣਾ ਦੋ ਰੁਪਏ ਹੋਰ ਦੋ, ਜੀਐਸਟੀ ਬੜੇ ਲਾਉਂਦੇ, ਬੜੇ ਕੁੱਤੇ ਬੰਦੇ ਹੁੰਦੇ ਯਾਰ।
ਆਹੋ, ਜੀ ਐਸ ਟੀ ਬੜੀ ਲਾਉਂਦੇ ਆ।
ਇਹ ਸਰ ਨੇ ਵੇਖਿਆ
ਮੈਂ ਸ਼ੁਕਰ ਕਰ ਵੇਖਿਆ ਕੀ ਹਾਲ ਚਾਲ ਬਾਬੂ?
ਕੀ ਕਹਿੰਦਾ, ਕਦੋਂ ਬੰਨਾ ਹੁਣ?
ਸਬਸਕ੍ਰਾਈਬ
ਸਬਸਕ੍ਰਾਈਬਰ
ਆਹੋ, ਸਬਸਕ੍ਰਾਈਬਰ ਆ ਗਏ, ਤੇਰਾ ਟਾਈਟਲ ਬਣ ਗਿਆ ਹੀ ਆ ਨਾ।
ਸਬਸਕ੍ਰਾਈਬਰ ਮਿਲਦੇ। ਹਾਂ, ਟਾਈਟਲ ਬਣ ਗਿਆ, ਅੱਜ ਸਾਨੂੰ ਬੇਕਰੀ ਚ ਸਬਸਕ੍ਰਾਈਬਰ ਮਿਲਿਆ।
ਗਾਇਸ, ਹੁਣ ਆਪਾਂ ਤੁਹਾਨੂੰ ਮਿਲਦੇ ਆ ਪੀਜ਼ੇ ਪੂਜੇ ਲੈ ਕੇ। Bye guys.
ਲਓ ਜੀ, ਵੇਖੋ ਅੱਜ ਕਿੰਨੇ ਵੱਡੇ ਵਲੋਗਰ ਦਾ ਕੈਮਰਾ ਮੇਰੇ ਹੱਥ 'ਚ ਆ ਗਿਆ। ਕਿੱਦਾਂ ਫੜਨਾ ਭਾਈ?
ਗਲਤ ਫੜੀ, ਇੱਥੋਂ ਫੜੀ ਜਾਂਦਾ।
ਹਾਂ, ਐਦਾਂ ਵੇਖੋ ਜੀ।
ਹਾਂ ਗਾਇਸ, ਬੱਤੀ ਚਲ ਗਈ, ਫਿਰ ਤੋਂ ਆ ਚੁੱਕੀ ਹੈ ਤੇ ਆ ਗਈ, ਆ ਗਈ, ਨਹੀਂ ਆਈ, ਜਨਰੇਟਰ ਚੱਲ।
ਫੇਰ ਆ ਗਈ ਉਹ। ਆਈ ਆ, ਏਸੀ ਨਹੀਂ, ਏਸੀ ਨਹੀਂ ਔਨ ਕੀਤਾ ਇਹਨਾਂ ਨੇ।
ਹਾਂਜੀ, ਜਨਰੇਟਰ ਜਨਰੇਟਰ ਚੱਲ ਪਿਆ ਗਾਇਸ, ਤੇ ਚੈੱਕ ਕਰੋ ਬੇਕਰੀ ਕਿੱਡੀ ਸ਼ਾਨਦਾਰ ਲੱਗਣ ਦੀ ਆ।
ਆ ਗਈ। ਹਾਂ, ਵੇਖੋ ਜੀ, ਚੈੱਕ ਕਰੋ,
ਅਸੀਂ ਮੰਗਾਇਆ ਪੀਜ਼ਾ ਹੁਣ, ਤੇ ਪੀਜ਼ਾ ਮੰਗਾਇਆ ਤੇ ਗਾਇਸ ਹੁਣ ਆਪਾਂ ਪੀਜ਼ਾ ਆਊਗਾ ਤੇ ਫਿਰ ਤੁਹਾਨੂੰ ਵਿਖਾਵਾਂਗੇ ਕਿ ਕਿੱਦਾਂ।
ਚੈੱਕ ਕਰੋ ਗਾਇਸ, ਚੈੱਕ ਕਰੋ। ਹਾਂ, ਪੀਜ਼ਾ।
ਅਨੀਕੇ ਦੇ ਠੂਸਦਾ ਆ ਅੰਨਿਆਂ ਵਾਂਗੂ।
ਉਹਨਾਂ ਚਿਰ ਉਹਨਾਂ ਚਿਰ ਪੈਟੀਆਂ ਖਾਲੀ ਪਲੇਟਾਂ ਲੈ ਲਿਓ।
ਨਹੀਂ ਨਹੀਂ, ਖਾਲੀ ਪਲੇਟਾਂ। ਮੇਰਾ ਮੂੰਹ ਵੇਖੋ ਫਿਲਹਾਲ ਦੀ ਤੇ ਬੰਦ ਕਰ।
ਬੜਾ ਗੰਦਾ ਹੈ।
ਗਾਇਸ, ਆਪਣਾ ਆ ਚੁੱਕਿਆ ਪੀਜ਼ਾ ਤੇ ਇਹਦੇ ਮੂੰਹ ਤੇ ਖੁਸ਼ੀ ਸੰਭਾਲੀ ਨਹੀਂ ਜਾਂਦੀ। ਲਿਆ ਲਿਆ ਪੀਜ਼ਾ ਰੱਖ ਇੱਥੇ, ਤੇ ਹਰਮਨ ਸਟ੍ਰੀਕ ਲਿਆ ਪਾਉਣ ਤੇ ਕੱਲਾ ਕੱਲਾ ਨਾ ਖਾ ਲਈ ਮੰਮਾ ਸਾਰਾ ਪੀਜ਼ਾ।
ਨਹੀਂ ਖਾਂਦਾ ਭਰਾ।
ਠੀਕ ਆ ਗਾਇਸ, ਹੁਣ ਆਪਾਂ ਪੀਜ਼ਾ ਖਾਣੇ, ਫਿਰ ਤੁਹਾਨੂੰ ਮਿਲਦੇ ਹਾਂ, ਬਾਏ।
ਉਹ ਕੋਕ ਮੰਗਾ ਲਾ ਯਾਰ ਫਿਰ।
ਗਾਇਸ, ਸਾਰਾ ਕੁਝ ਖਾਲੀ ਕਰ ਦਿੱਤਾ ਹੈ, ਪੀਜ਼ਾ ਵੀ ਮੁਕਾ ਦਿੱਤਾ ਹੈ। ਤੇ ਅਣੀ ਵੇਖਿਓ ਵੇਖਿਓ ਆਡਾ ਪਤਾ ਵੇਖਿਓ ਕਿੱਦਾਂ ਜੀ।
ਰੋਟੀ ਕੌਣ ਖਾਈਦਾ?
ਓਏ ਹੋਏ। ਤੇ ਹਰਮਨਪ੍ਰੀਤ ਸਿੰਘ ਓਕੇ। ਹੁਣ ਮੈਸੇਜ ਆਈ ਉਦੋਂ ਦੇ ਤੇ ਆ ਦੇਖੋ, ਹੁਣ ਆਪਾਂ ਵੇਹਨੇ ਖਾਣੇ ਆ ਕੁੱਕ ਕੇ ਨਹੀਂ, ਹੁਣ ਢਿੱਡ ਭਰ ਗਿਆ ਵੈਸੇ, ਘਰੇ ਚੱਲਦੇ ਆ ਗਾਇਸ।
ਪੇਸਟਰੀ ਖਾਣੇ ਆ।
ਪੇਸਟਰੀ ਨੂੰ ਖਾਣੀ, ਚਲੋ ਖਾ ਲੈਣੇ, ਫਿਰ ਘਰ ਚੱਲਦੇ।
ਮੂੰਹ ਸਾਫ ਕਰ ਲੈ।
ਆ ਚੁੱਕੀ ਹੈ ਪੇਸਟਰੀ ਤੇ ਹਰਮਨ ਤੂੰ ਆਪਣੀ ਤੇ ਲੈ।
ਰਹਿਣ ਦੀ, ਮੈਂ ਨਹੀਂ ਖਾਣੀ ਯਾਰ, ਢਿੱਡ ਭਰ ਗਿਆ ਮੇਰਾ।
ਨਹੀਂ ਲੈ, ਚੱਲ ਠੀਕ ਆ ਫਿਰ, ਢਿੱਡ ਭਰ ਗਿਆ, ਅਸੀਂ ਤਾਂ ਖਾਣੇ ਆ ਗਾਇਸ।
ਜ਼ੋਰ ਹੋ ਗਿਆ ਛੇਤੀ।
ਗਾਇਸ ਖਾ ਵੀ ਗਾਇਸ ਖਾ ਵੀ ਲਿਆ ਆ।
ਉਹ ਨਾਲ ਲੈ ਜਾਈਏ, ਉਹ ਨਾਲ ਲੈ ਜਾਈਏ, ਵਧੀਆ ਲੱਗਣ ਡਿਆ।
ਕਿਉਂ ਛਿੱਤਰ ਖਾਣੇ ਮਾਮਾ? ਉਦਾਂ ਤਾਂ ਉਹਨਾਂ ਨੇ ਵਧੀਆ ਤੱਕ ਤਰ੍ਹਾਂ ਜਾਣ ਦੇਣਾ ਸੀ, ਹੁਣ ਘੱਟ ਕੇ ਧੱਕੇ ਮਾਰ ਮਾਰ ਕੱਢ ਰਹੇ।
ਮੰਮੀ ਨੇ ਲੈ ਲਿਆ। ਚਲੋ ਯਾਰ,
ਗਾਇਸ, ਹੁਣ ਆਪਾਂ ਖਾ ਪੀ ਲਿਆ ਆ, ਹੁਣ ਆਪਾਂ ਚੱਲਦੇ ਆਂ ਬਾਹਰ।
ਚੱਲ ਲਈ।
ਬਾਏ। ਚੈੱਕ ਕਰੋ, ਬਾਹਰ ਮੀਂਹ ਪੈ ਰਿਹਾ ਆ ਤੇ ਹੈ
ਫੋਟੋ ਫਾਟੋ ਤੇ ਖਿੱਚਣੀ ਨਹੀਂ? ਫੋਟੋ ਫਾਟੋ ਤੇ ਮਾਮਾ ਖਿੱਚਣੀ ਇੱਕ ਅੱਧੀ ਲੈ ਖਿੱਚਣੀ ਮਾਮਾ, ਇੰਨੇ ਵਧੀਆ ਮੈਂ ਬਣ ਕੇ ਆਇਆ।
ਚੱਲ ਵਧੀਆ ਫੋਟੋ ਫੋਟੋ। ਮੈਂ ਵੀ ਬੜੇ ਵਧੀਆ ਕੱਪੜੇ ਪਾਏ ਆ।
ਆਹੋ, ਬੜੇ ਵਧੀਆ।
ਓਏ ਅਮਨ ਵੀ ਆ ਚੁੱਕਾ ਹੈ ਗਾਇਸ। ਹੁਣ ਗਾਇਸ ਆਪਾਂ ਖਾ ਵੀ ਲਿਆ ਤੇ ਹੁਣ ਆਪਾਂ ਚੱਲਦੇ ਆਂ। ਚੱਲ ਮੋਟਰ ਮੋਟਰਸਾਈਕਲ ਸਟਾਰਟ। ਮੀਂਹ ਹੱਥ ਨਾ। ਗਾਇਸ, ਹੁਣ ਆਪਾਂ ਆ ਚੁੱਕੇ ਹਾਂ ਦੁਕਾਨ ਦੇ ਵਿੱਚ ਤੇ ਗੇਮ ਗੂਮ ਖੇਡਾਂਗੇ।
ਹੁਣ ਗੇਮ ਖੇਡਾਂਗੇ।
ਤੇ ਬਾਹਰ ਦਾ ਮੌਸਮ ਚੈੱਕ ਕਰੋ ਗਾਇਸ, ਮੈਨੂੰ ਤਾਂ ਲੱਗ ਰਹੀ ਹੈ ਠੰਡ। ਮੋਟਰਸਾਈਕਲ ਚਲਾ ਗਿਆ ਮੈਂ। ਹਾਨੀ ਕਿ ਤਾਂ ਮੈਨੂੰ ਲੱਗਦਾ ਘਰੋਂ ਗਾਲਾਂ ਪੈਣੀਆਂ, ਕਿਉਂਕਿ ਗਾਇਸ ਜ਼ੁਕਾਮ ਹੋਣ ਦੇ ਚਾਂਸਸ ਲੱਗ ਰਹੇ ਨੇ। ਸਵੇਰੇ ਕਾਨ ਸਾਹਿਬ ਜਾਣਾ ਆ, ਸਵੇਰ ਦਾ ਵਲੋਗ ਨਾ ਕੋਈ ਗਾਇਸ ਮਿਸ ਕਰਿਓ, ਕਿਉਂਕਿ ਸਵੇਰੇ ਜਾਣਾ ਆਪਾਂ ਕਾਨ ਸਾਹਿਬ। ਬਾਏ।
ਨਹੀਂ ਭਾਈ। ਗਾਇਸ, ਚੈੱਕ ਕਰੋ ਸਾਡੀਆਂ ਗਲੀਆਂ ਦਾ ਵਿਕਾਸ, ਪਾਣੀ ਖਲੋਤਾ ਹੋਇਆ ਹੈ। ਹੁਣ ਅਸੀਂ ਚੱਲੇ ਆਂ ਗਾਇਸ ਗੁਰਦੁਆਰੇ। ਦੁਕਾਨ ਬੰਦ ਕਰਤੀ ਹੈ ਗਾਇਸ ਤੇ ਬੰਦ ਕਰਕੇ ਗੁਰਦੁਆਰੇ ਚੱਲੇ ਆ। ਹਰਮਨ ਘਰੇ ਗਿਆ ਆ ਤੇ ਕਹਿੰਦਾ ਦੁੱਧ ਲੈਣ ਜਾਣਾ, ਮੈਂ ਜਾ ਲੈ ਭਾਬੀ ਡੇਰੀ ਤੋਂ। ਉਹ ਗਿਆ ਤੇ ਹੁਣ ਗਾਇਸ ਆਪਾਂ ਚੱਲਦੇ ਆ ਗੁਰਦੁਆਰੇ ਅੰਦਰ ਤੇ ਤੁਹਾਨੂੰ ਮਿਲਦੇ ਸੁੱਖ ਆਸਣ ਕਰਾ ਕੇ। Bye guys. ਭਰਾ, ਮੈਂ ਸਾਰਿਆਂ ਨੂੰ ਛੇ ਵਜੇ ਦਾ ਟਾਈਮ ਦਿੱਤਾ ਆ ਸਵੇਰ ਦਾ।
ਨਹੀਂ, ਸਾਢੇ ਪੰਜ ਵਜੇ ਭਰਾ ਉਹ।
ਯਾਰ, ਮੈਂ ਤਾਂ ਨਾ ਆਪਾਂ ਗਰੁੱਪ ਬਣਾਈਏ ਇੱਕ ਆਪਣਾ, ਜਿੱਦਾਂ ਮਤਲਬ ਕਿਤੇ ਜਾਣਾ ਜਾਣਾ ਹੁੰਦਾ, ਉੱਥੇ ਦੱਸ ਦਿੰਦਾ ਬੰਦਾ ਕਿ ਹਾਂ ਵੀ ਇੰਨੇ ਵਜੇ। ਗਾਇਸ, ਆਪਾਂ ਅੱਜ ਕੇ ਉਹ ਸੁੱਖ ਆਸਣ ਕਰਾ ਕੇ ਤੇ ਹਰਮਨ ਜਾ ਮਾਈਨਕ੍ਰਾਫਟ, ਹਰਮਨ ਨੇ ਮਾਈਨਕ੍ਰਾਫਟ ਖਰੀਦ ਲਈ ਹੈ ਮੇਰੇ ਵਾਂਗੂ ਤੇ ਹੁਣ ਇਹ ਦਿਆ ਡਾਊਨਲੋਡ ਕਰਨ। ਤੇ ਹੁਣ ਗਾਇਸ ਇੱਥੇ ਡਾਊਨਲੋਡ ਡਾਊਨਲੋਡ ਕਰਦੇ ਆ, ਪੋਸਟਾਂ ਵੀ ਅਪਲੋਡ ਅਪਲੋਡ ਕਰਨੀਆਂ। ਤੇ ਜਿਹਨੂੰ ਅੱਜ ਦਾ ਵਲੋਗ ਲੱਗਾ ਵਧੀਆ, ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰ ਦਿਓ ਗਾਇਸ। ਬਾਏ।